YouTube channel Kohinoor ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਯਾਦਵਿੰਦਰ ਸਿੰਘ ਗਿੱਲ। ਅੱਜ ਤੁਹਾਨੂੰ ਇੱਕ ਨੌਜਵਾਨ ਨਾਲ ਮਿਲਾਉਂਦੇ ਹਾਂ, ਜੋ ਕਿ ਬਾਹਰ ਜਾਣ ਦੀ ਬਜਾਏ ਆਪਦੇ ਖੇਤ ਵਿੱਚ ਮਿਹਨਤ ਕਰ ਰਿਹਾ ਹੈ। ਮੈਂ ਵੀ ਇੱਧਰ ਖੇਤ ਵਿੱਚ ਪਾਣੀ ਲਾ ਰਿਹਾ। ਅੱਜ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਆਪਦੇ ਮਿੱਤਰ ਦਿਖਾਉਣਾ, ਕਿਸਾਨ ਦੇ ਮਿੱਤਰ ਬਗਲੇ ਆਪਦੀ ਡਿਊਟੀ ਨਿਭਾ ਰਹੇ ਨੇ, ਕਿਸਾਨ ਦੀ ਮਦਦ ਕਰ ਰਹੇ ਨੇ ਸੁੰਡੀਆਂ ਚੁੱਕ ਕੇ, ਕਿਉਂਕਿ ਇਹ ਕਣਕਾਂ ਸੁਪਰ ਸੀਡਰ ਨਾਲ ਬੀਜੀਆਂ ਹੋਈਆਂ ਨੇ ਪਰਾਲੀ ਨੂੰ ਬਿਨਾਂ ਅੱਗ ਲਾਏ ਤੋਂ। ਉੱਧਰ ਲੱਗੇ ਹੋਏ ਨੇ। ਇੱਧਰ ਨੌਜਵਾਨ ਗੁਆਂਢੀ ਨੇ ਸਾਡੇ ਸਰਦਾਰ ਬਲਜੀਤ ਸਿੰਘ ਜੀ ਖਾਲਸਾ, ਜੋ ਕਿ ਇਸ ਵਾਰ ਪੰਚਾਇਤ ਚੋਣਾਂ ਵਿੱਚ ਸਰਪੰਚ ਚੁਣੇ ਗਏ ਹਨ। ਬਹੁਤ ਉੱਦਮ ਕਰ ਰਹੇ ਹਨ, ਆਪ ਖੇਤ ਦਾ ਕੰਮ ਕਰ ਰਹੇ ਹਨ, ਖਾਦ ਪਵਾ ਰਹੇ ਨੇ, ਵਧੀਆ ਉਪਰਾਲਾ ਕਰ ਰਹੇ ਆ ਨੌਜਵਾਨ ਨੇ। ਵਿਦੇਸ਼ਾਂ ਨੂੰ ਲੋਕ ਬੱਚੇ ਭੱਜ ਰਹੇ ਨੇ ਆਪਦਾ ਭਵਿੱਖ ਦੇਖਣ ਨੂੰ। ਭਵਿੱਖ ਤਾਂ ਇੱਥੇ ਵੀ ਮੇਰੇ ਖਿਆਲ 'ਚ ਬਣ ਸਕਦਾ ਜੇ ਆਪਦੀ ਜ਼ਮੀਨਾਂ 'ਚ ਕੰਮ ਕੀਤਾ ਜਾਵੇ, ਦੱਬ ਕੇ ਮਿਹਨਤ ਕੀਤੀ ਜਾਵੇ। ਬੱਚੇ ਇੱਥੇ ਕੰਮ ਕਰਕੇ ਨਹੀਂ ਰਾਜੀ ਤੇ ਬਾਹਰ ਜਾ ਕੇ 18-18 ਘੰਟੇ ਕੰਮ ਕਰਦੇ ਨੇ, ਮਾਂ-ਬਾਪ ਤੋਂ ਦੂਰ ਰਹਿ ਕੇ, ਭੈਣਾਂ ਭਰਾਵਾਂ ਤੋਂ, ਰਿਸ਼ਤੇਦਾਰਾਂ ਤੋਂ। ਆਜੋ ਤੁਹਾਨੂੰ ਮਿਲਾਉਂਦੇ ਹਾਂ ਨੌਜਵਾਨ ਬਲਜੀਤ ਸਿੰਘ ਖਾਲਸਾ, ਆਪ ਖਾਦ ਪਾ ਰਹੇ ਨੇ ਆਪਦੇ ਖੇਤ 'ਚ। ਨੌਜਵਾਨਾਂ ਨੂੰ ਇਹਨਾਂ ਤੋਂ ਸਬਕ ਲੈਣ ਦੀ ਲੋੜ ਆ। ਅੱਜ ਉਹਨਾਂ ਵੱਲ ਜਾ ਰਹੇ ਹਾਂ, ਕਰਾਉਂਦੇ ਹਾਂ ਉਹਨਾਂ ਨਾਲ ਗੱਲਬਾਤ। ਸਰਪੰਚ ਸਾਹਿਬ।
ਹਾਂਜੀ।
ਆਓ ਜੀ ਮਾੜਾ ਜਿਹਾ ਇੱਧਰ ਵੀ ਦਰਸ਼ਨ ਦਿਓ। ਕਿਵੇਂ ਆਪ ਹੀ ਖਾਦ ਪਾਈ ਜਾਂਦੇ ਹੋ?
ਹਾਂਜੀ, ਹਾਂਜੀ।
ਬਹੁਤ ਵਧੀਆ ਉਪਰਾਲਾ ਬਾਈ ਜੀ।
ਆ ਗਏ, ਇੱਕ ਮਿੰਟ।
ਵਾਹ ਵੀ ਵਾਹ, ਇਹਨਾਂ ਨੌਜਵਾਨਾਂ ਤੋਂ ਸਿੱਖਣ ਦੀ ਲੋੜ ਆ। ਹੋਰ ਜੀ ਸਰਪੰਚ ਸਾਹਿਬ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ?
ਠੀਕ ਹੈ ਜੀ, ਠੀਕ ਹੈ, ਵਧੀਆ, ਚੜ੍ਹਦੀ ਕਲਾ ਜੀ।
ਆਪਣੇ ਪਿੰਡ ਦਾ ਨਾਮ ਦੱਸੋ ਤੇ ਆਪਣਾ ਜ਼ਿਲ੍ਹਾ ਦੱਸੋ ਤੇ ਆਪਣਾ ਨਾਮ ਦੱਸੋ।
ਪਿੰਡ ਦਾ ਨਾਮ ਜੀ ਉੱਡ ਸੈਦੇ ਵਾਲਾ, ਜ਼ਿਲ੍ਹਾ ਮਾਨਸਾ, ਨਾਮ ਬਲਜੀਤ ਸਿੰਘ।
ਬਲਜੀਤ ਸਿੰਘ ਖਾਲਸਾ, ਅੰਮ੍ਰਿਤ ਛਕਿਆ ਹੋਇਆ ਸਿੰਘ ਦਾ। ਕਿਵੇਂ ਆਪ ਖਾਦ ਪਾ ਰਹੇ ਹੋ? ਤੇ ਬਹੁਤ ਵਧੀਆ ਉਪਰਾਲਾ। ਨੌਜਵਾਨ ਤਾਂ ਕੰਮ ਕਰਨ ਦੀ ਬਜਾਏ ਬਾਹਰ ਜਾ ਕੇ ਕੰਮ ਕਰਨਾ ਪਸੰਦ ਕਰਦੇ ਨੇ। ਤੁਸੀਂ ਨਹੀਂ ਬਾਹਰ ਜਾਣ ਬਾਰੇ ਸੋਚਿਆ?
ਨਹੀਂ, ਚਲੋ ਆਪਣਾ ਇੱਥੇ ਹੀ ਵਧੀਆ ਸਰਦਾ ਜੀ।
ਠੀਕ।
ਬਾਹਰ ਜਾਣ ਦੀ ਆਪਾਂ ਨੂੰ ਕੋਈ ਬਾਹਲੀ ਲੋੜ ਨਹੀਂ।
ਹਾਂਜੀ।
ਹੋਰ ਵੀ ਦੂਜਿਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿਨ੍ਹਾਂ ਦਾ ਉਰੇ ਵਧੀਆ ਸਰਦਾ, ਉਹਨਾਂ ਨੂੰ ਬਾਹਰ ਜਾਣ ਦੀ ਕੋਈ ਲੋੜ ਨਹੀਂ।
ਬਿਲਕੁਲ।
ਜਿਨ੍ਹਾਂ ਦਾ ਨਹੀਂ ਸਰਦਾ, ਚਲੋ ਉਹਨਾਂ ਦੀ ਤਾਂ ਮਜਬੂਰੀ ਆ।
ਹਾਂਜੀ।
ਉਹਨਾਂ ਨੂੰ ਜਾਣਾ ਵੀ ਚਾਹੀਦਾ।
ਬਿਲਕੁਲ ਠੀਕ। ਕਿੰਨੀ ਜ਼ਮੀਨ ਆਪਣੇ ਕੋਲ?
ਆਪਣੇ ਕੋਲੇ 45 ਕਿੱਲੇ ਹੈ।
45 ਕਿੱਲੇ ਜ਼ਮੀਨ ਆ। ਤੇ ਸਰਦਾਰੀ ਫਿਰ ਤੁਹਾਡੇ ਅੰਦਰ ਨਹੀਂ ਹੈਗੀ, ਮਤਲਬ ਵੀ ਕੰਮ ਕਰਨ ਨੂੰ ਤਰਜੀਹ ਦਿੰਦੇ ਹੋ?
ਹਾਂਜੀ, ਕਿਰਤ ਦਾ
ਵੱਟ ਤੇ ਖੜ੍ਹ ਕੇ ਕੰਮ ਨਹੀਂ ਕਰਾਉਂਦੇ।
ਇਹ ਤਾਂ ਆਪਣੇ ਗੁਰੂਆਂ ਨੇ ਵੀ ਦੱਸਿਆ ਜੀ, ਕਿਰਤ ਜ਼ਰੂਰੀ ਆ।
ਬਿਲਕੁਲ ਜੀ, ਸਹੀ ਗੱਲ ਹੈ, ਸਹੀ ਸੋਚ ਤੁਹਾਡੀ।
ਤੇ ਸਰਪੰਚ ਚੁਣੇ ਗਏ ਹੋ ਇਸ ਵਾਰ, ਤੁਹਾਨੂੰ ਬਹੁਤ ਬਹੁਤ ਵਧਾਈਆਂ।
ਧੰਨਵਾਦ ਜੀ, ਉਹ ਪਿੰਡ ਦੇ ਸਹਿਯੋਗ ਨਾਲ, ਪਿੰਡ ਨੇ ਵਧੀਆ ਸਹਿਯੋਗ ਦਿੱਤਾ।
ਹਾਂਜੀ।
ਤਾਂ ਉਹਨਾਂ ਦੀ ਮਿਹਰਬਾਨੀ ਨਾਲ ਆਪਾਂ ਸਰਪੰਚ ਚੁਣੇ ਗਏ।
ਠੀਕ ਆ, ਪਿੰਡ ਦੀ ਵੀ ਚੰਗੀ ਸੋਚ ਆ, ਨੌਜਵਾਨਾਂ ਨੂੰ ਹੀ ਅੱਗੇ ਲਿਆਉਣਾ ਚਾਹੀਦਾ ਤਾਂ ਕਿ ਪਿੰਡ ਦੇ ਵਿਕਾਸ ਹੋ ਸਕਣ। ਪਿੰਡ ਬਾਰੇ ਕੀ ਏਜੰਡਾ ਤੁਹਾਡਾ ਵਿਕਾਸ ਕਰਨ ਕੰਮਾਂ ਬਾਰੇ?
ਏਜੰਡਾ ਦਾ ਮਤਲਬ ਇਹੀ ਹੈ ਜੀ, ਵੱਧ ਤੋਂ ਵੱਧ ਆਪਾਂ ਸਹੀ ਢੰਗ ਨਾਲ ਕੰਮ ਕਰ ਸਕੀਏ।
ਹਾਂਜੀ। ਬਿਲਕੁਲ ਠੀਕ ਹੈ।
ਸਰਕਾਰਾਂ ਆਪਾਂ ਨੂੰ ਫੰਡ ਦੇਣ, ਆਪਾਂ ਸਹੀ ਢੰਗ ਨਾਲ ਲਾ ਸਕੀਏ।
ਹਾਂਜੀ, ਨਿਰਪੱਖ ਹੋ ਕੇ ਮਤਲਬ ਸਾਰੇ ਵਿਕਾਸ
ਹਾਂ ਹਾਂ ਜੀ, ਉਹ ਤਾਂ ਆਪਣੇ ਤਾਂ ਚਲੋ ਹੈ ਨਹੀਂ ਇਹੋ ਜਿਹੀ ਗੱਲ ਤਾਂ ਕੋਈ ਵੀ।
ਬਹੁਤ ਵਧੀਆ ਸੋਚ ਆ।
ਹਾਂ।
ਤੇ ਸਾਰੇ ਨੌਜਵਾਨਾਂ ਨੂੰ ਤੁਹਾਡੇ ਤੋਂ ਸੇਧ ਲੈਣ ਦੀ ਲੋੜ ਆ। ਸਰਪੰਚ ਹੋਣ ਦੇ ਬਾਵਜੂਦ ਵੀ ਖੇਤ 'ਚ ਇੰਨਾ ਕੰਮ ਕਰ ਰਹੇ ਹੋ। ਕਰੋ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਇਹਨਾਂ ਨੌਜਵਾਨਾਂ ਤੋਂ ਸਿੱਖਣ ਦੀ ਲੋੜ ਆ। ਛੋਟੀ ਜਿਹੀ ਉਮਰ 'ਚ ਸਰਪੰਚ ਬਣੇ ਨੇ ਤੇ ਖੇਤ 'ਚ ਕੰਮ ਕਰ ਰਹੇ ਨੇ। 45 ਕਿੱਲੇ ਜ਼ਮੀਨ ਹੋਣ ਦੇ ਬਾਵਜੂਦ ਵੀ ਇੰਨੀ ਨਿਮਰਤਾ, ਨਰਮਾਈ, ਇਹ ਵੀ ਇਹਨਾਂ ਤੋਂ ਸਿੱਖਣ ਦੀ ਲੋੜ ਆ। ਅੰਮ੍ਰਿਤ ਛਕਿਆ ਹੋਇਆ, ਸਿੰਘ ਸਜੇ ਹੋਏ ਨੇ ਖਾਲਸਾ ਜੀ, ਬਹੁਤ ਵਧੀਆ ਉਪਰਾਲਾ ਕਰ ਰਹੇ ਨੇ। ਅੱਜ ਦੀ ਵੀਡੀਓ ਇੰਨੀ ਹੀ। ਜੇ ਵੀਡੀਓ ਚੰਗੀ ਲੱਗੇ, ਨੌਜਵਾਨ ਦਾ ਕੰਮ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ ਤੇ subscribe ਚੈਨਲ ਨੂੰ ਕਰ ਦਿਓ। ਅਗਲੀ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਧੰਨਵਾਦ।